ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੇ ਹਾਂ। ਇਹ ਹੈ ਜਿੰਦੂਆ। ਜਿੰਦੂਆ ਇੱਕ ਲੋਕ ਗੀਤ ਘੋੜੀ ਹੈ, ਪਰ ਇਹ ਬਹੁਤ ਪੁਰਾਣੀ ਹੈ। ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਇਹ ਸੁਣੀ ਦੀ ਸੀ ਅਤੇ ਕਈਆਂ ਕਲਾਕਾਰਾਂ ਨੇ ਵੀ ਗਾਈ ਹੋਈ ਹੈ, ਜਿਵੇਂ ਗੁਰਮੀਤ ਕੌਰ ਬਾਵਾ ਜੀ, ਉਹ ਪੰਜਾਬੀ ਲੋਕ ਗੀਤ ਹੀ ਜ਼ਿਆਦਾ ਕਰਕੇ ਗਾਉਂਦੇ ਸੀ ਅਤੇ ਇਹ ਘੋੜੀ ਵੀ ਉਹਨਾਂ ਦੀ ਗਾਈ ਹੋਈ ਵੀ ਹੈ। ਅਤੇ ਮੈਂ ਅੱਜ ਤੁਹਾਨੂੰ ਪੰਜਾਬੀ ਲੋਕ ਗੀਤ ਘੋੜੀ ਸੁਣਾਉਂਦੀ ਹਾਂ ਅਤੇ ਇਹਦਾ ਤੁਸੀਂ ਆਨੰਦ ਮਾਣੋ ਜੀ। ਇਹਦੇ ਵਿੱਚ ਰੂਪ ਸ਼ਿੰਗਾਰ ਸ਼ਿੰਗਾਰਨ ਦੀ, ਸ਼ੀਸ਼ੇ ਦੀ, ਹਰ ਇੱਕ ਚੀਜ਼ ਦੀ ਗੱਲ ਕੀਤੀ ਗਈ ਹੈ, ਵੀ ਪੱਟੀਆਂ ਵਾਹੁਣ ਦੀ ਵੀ ਗੱਲ ਕੀਤੀ ਗਈ ਹੈ। ਪੱਟੀਆਂ ਜਿਹੜੀਆਂ ਹੁੰਦੀਆਂ ਹਨ, ਕਿਉਂਕਿ ਜਿਹੜੀਆਂ ਪਹਿਲੀਆਂ ਬੀਬੀਆਂ ਹੁੰਦੀਆਂ ਸੀ, ਉਹ ਫਿਰ ਜਿਹੜੀਆਂ ਬਾਹਲੀਆਂ ਟੌਰ ਵਾਲੀਆਂ ਸੀ, ਜਿਵੇਂ ਅੱਜ ਕੱਲ੍ਹ ਵਾਲ ਸਟੇਟ ਕਰਵਾ ਲਿਆਉਂਦੀਆਂ, ਇਸੇ ਤਰ੍ਹਾਂ ਉਹ ਪਹਿਲਾਂ ਸ਼ੀਸ਼ਾ ਲੈ ਕੇ ਆ ਪਾਣੀ ਲਾ ਕੇ ਅਤੇ ਆਪਦੇ ਵਾਲ ਚੀਰ ਕੱਢ ਕੇ ਉਹਨਾਂ ਨੂੰ ਕਹਿੰਦੇ ਸੀ ਪੱਟੀਆਂ, ਅਤੇ ਉਹ ਬੜੇ ਪ੍ਰੇਮ ਨਾਲ ਸਿਰ ਵਾਹੁੰਦੀਆਂ ਸੀ ਆਪਦਾ। ਅਤੇ ਉਹ ਇਹਦੇ ਵਿੱਚ ਉਹਦੇ ਬੋਲ ਹਨ ਅਤੇ ਤੁਸੀਂ ਇਹਦਾ ਆਨੰਦ ਮਾਣੋ ਜੀ। ਅਜਿੰਦ ਮਾਹੀ ਬਾਜ ਤੇਰੇ, ਅਜਿੰਦ ਮਾਹੀ ਬਾਜ ਤੇਰੇ ਕਮਲਾਈਆਂ ਵੇ, ਤੇਰੀਆਂ ਲਾਡਲੀਆਂ, ਉਹ ਤੇਰੀਆਂ ਲਾਡਲੀਆਂ ਭਰਜਾਈਆਂ ਵੇ, ਬਾਗੀ ਸੈਰ ਕਦੇ, ਬਾਗੀ ਸੈਰ ਕਦੇ ਨਾ ਆਈਆਂ ਵੇ। ਇੱਕ ਪਲ ਬਹਿ ਜਾਣਾ, ਉਹ ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਹੀ ਓਏ, ਉਹ ਤੇਰੇ ਮਿੱਠੜੇ ਹੀ ਲੱਗਦੇ ਬੋਲ। ਇੱਕ ਪਲ ਬਹਿ ਜਾਣਾ, ਉਹ ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਹੀ ਓਏ, ਉਹ ਤੇਰੇ ਮਿੱਠੜੇ ਹੀ ਲੱਗਦੇ ਬੋਲ। ਅਜਿੰਦ ਮਾਹੀ, ਅਜਿੰਦ ਮਾਹੀ ਜੇ ਚੱਲਿਓ, ਅਜਿੰਦ ਮਾਹੀ ਜੇ ਚੱਲਿਓ ਪਟਿਆਲੇ ਵੇ, ਉੱਥੋਂ ਲਿਆਵੀਂ ਓਏ, ਓਏ ਉੱਥੋਂ ਲਿਆਵੀਂ ਰੇਸ਼ਮੀ ਨਾਲੇ ਵੇ, ਅੱਧੇ ਚਿੱਟੇ ਹੀ ਓਏ, ਓਏ ਅੱਧੇ ਚਿੱਟੇ ਤੇ ਅੱਧੇ ਕਾਲੇ। ਇੱਕ ਪਲ ਬਹਿ ਜਾਣਾ, ਓਏ ਇੱਕ ਪਲ ਬਹਿ ਜਾਣਾ ਮੇਰੇ ਚੰਦਾ, ਵਿਛੋੜਾ ਦੋ ਜੀਆਂ ਦਾ, ਵਿਛੋੜਾ ਦੋ ਜਣਿਆਂ ਦਾ ਮੰਦਾ ਵੇ। ਇੱਕ ਪਲ ਬਹਿ ਜਾਣਾ, ਓਏ ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਹੀ ਓਏ, ਓ ਤੇਰੇ ਮਿੱਠੜੇ ਹੀ ਲੱਗਦੇ ਬੋਲ। ਇੱਕ ਪਲ ਬਹਿ ਜਾਣਾ, ਓ ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਹੀ ਓਏ, ਓ ਤੇਰੇ ਮਿੱਠੜੇ ਹੀ ਲੱਗਦੇ ਬੋਲ। ਜਿੰਦ ਮਾਹੀ ਜੇ, ਜਿੰਦ ਮਾਹੀ ਸ਼ਹਿਰ ਤੇਰੇ, ਜਿੰਦ ਮਾਹੀ ਸ਼ਹਿਰ ਤੇਰੇ ਦੀਆਂ ਹੱਟੀਆਂ, ਓ ਮੇਲਾ ਵੇਖਣ ਓਏ, ਓ ਮੇਲਾ ਵੇਖਣ ਆਈਆਂ ਜੱਟੀਆਂ, ਤੇ ਹੱਥ ਵਿੱਚ ਸ਼ੀਸ਼ੇ ਹੀ ਓਏ, ਹੱਥ ਵਿੱਚ ਸ਼ੀਸ਼ੇ ਸਵਾਰਨ ਪੱਟੀਆਂ ਵੇ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਮੱਖਣਾ ਵੇ, ਤੇਰੇ ਬਾਝੋਂ ਹੀ ਓਏ, ਓ ਤੇਰੇ ਬਾਝੋਂ ਵੇੜਾ ਸੱਖਣਾ ਵੇ। ਇੱਕ ਪਲ ਬਹਿ ਜਾਣਾ, ਓ ਇੱਕ ਪਲ ਬਹਿ ਜਾਣਾ ਮੇਰੇ ਮੱਖਣਾ ਵੇ, ਤੇਰੇ ਬਾਝੋਂ ਹੀ ਓਏ, ਓ ਤੇਰੇ ਬਾਝੋਂ ਵੇੜਾ ਸੱਖਣਾ ਵੇ। ਇੱਕ ਪਲ ਬਹਿ ਜਾਣਾ, ਓ ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਹੀ ਓਏ, ਓ ਤੇਰੇ ਮਿੱਠੜੇ ਹੀ ਲੱਗਦੇ ਬੋਲ। ਇੱਕ ਪਲ ਬਹਿ ਜਾਣਾ, ਓ ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਹੀ ਓਏ, ਓ ਤੇਰੇ ਮਿੱਠੜੇ ਹੀ ਲੱਗਦੇ ਬੋਲ। ਓ ਜਿੰਦ ਮਾਹੀ ਅੰਬੀਆਂ ਤੇ ਓਏ, ਓ ਜਿੰਦ ਮਾਹੀ ਅੰਬੀਆਂ ਤੇ ਆ ਗਿਆ ਬੂਰ, ਜੱਟੀਆਂ ਦੇ ਮੁਖੜੇ ਤੇ ਓਏ, ਓ ਜੱਟੀਆਂ ਤੇ ਮੁਖੜੇ ਤੇ ਦਿਸਦਾ ਨੂਰ। ਜਿਹਨੂੰ ਵੇਖ ਕੇ ਓਏ, ਓ ਜਿਹਨੂੰ ਵੇਖ ਕੇ ਚੜ੍ਹੇ ਸਰੂਰ। ਇੱਕ ਪਲ ਬਹਿ ਜਾਣਾ, ਓ ਇੱਕ ਪਲ ਬਹਿ ਜਾਣਾ ਮੇਰੇ ਢੋਲ, ਤੇਰੇ ਮਿੱਠੜੇ ਹੀ ਓਏ, ਤੇਰੇ ਮਿੱਠੜੇ ਹੀ ਲੱਗਦੇ ਬੋਲ। ਇੱਕ ਪਲ ਬਹਿ ਜਾਣਾ, ਓ ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਹੀ ਓਏ, ਤੇਰੇ ਮਿੱਠੜੇ ਹੀ ਲੱਗਦੇ ਬੋਲ। ਇੱਕ ਪਲ ਬਹਿ ਜਾਣਾ, ਓ ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਹੀ ਓਏ, ਤੇਰੇ ਮਿੱਠੜੇ ਹੀ ਲੱਗਦੇ ਬੋਲ। ਓ ਜਿੰਦ ਮਾਹੀ ਜੇ ਚੱਲਿਓ, ਓ ਜਿੰਦ ਮਾਹੀ ਜੇ ਚੱਲਿਓ ਕਰਨਾਲ, ਸਾਨੂੰ ਲੈ ਜੀਏ, ਸਾਨੂੰ ਲੈ ਚੱਲ ਆਪਣੇ ਨਾਲ। ਸਾਡਾ ਪਹਿਲਾ ਹੀ ਓਏ, ਸਾਡਾ ਪਹਿਲਾ ਪਹਿਲਾ ਸਾਲ। ਜਿੰਦ ਮਾਹੀ ਜੇ ਚੱਲਿਓ, ਓ ਜਿੰਦ ਮਾਹੀ ਜੇ ਚੱਲਿਓ ਕਰਨਾਲ, ਸਾਨੂੰ ਲੈ ਚੱਲ ਓਏ, ਸਾਨੂੰ ਲੈ ਚੱਲ ਆਪਣੇ ਨਾਲ। ਸਾਡਾ ਪਹਿਲਾ ਹੀ ਓਏ, ਸਾਡਾ ਪਹਿਲਾ ਪਹਿਲਾ ਸਾਲ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਹੀ ਓਏ, ਤੇਰੇ ਮਿੱਠੜੇ ਹੀ ਲੱਗਦੇ ਬੋਲ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਹੀ ਓਏ, ਤੇਰੇ ਮਿੱਠੜੇ ਹੀ ਲੱਗਦੇ ਬੋਲ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਹੀ ਓਏ, ਤੇਰੇ ਮਿੱਠੜੇ ਹੀ ਲੱਗਦੇ ਬੋਲ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ, ਤੇਰੇ ਮਿੱਠੜੇ ਹੀ ਲੱਗਦੇ ਬੋਲ, ਤੇਰੇ ਮਿੱਠੜੇ ਹੀ ਲੱਗਦੇ ਬੋਲ। ਲਓ ਜੀ, ਇਹ ਸੀ ਇੱਕ ਲੋਕ ਗੀਤ। ਅਤੇ ਕਈ ਵਾਰ ਇਸ ਤਰ੍ਹਾਂ ਗਾਉਂਦਿਆਂ ਥੋੜ੍ਹਾ ਬਹੁਤਾ ਸਾਹ ਚੜ੍ਹ ਜਾਂਦਾ ਹੈ ਵਿੱਚੋਂ, ਅਤੇ ਜੇ ਕਿਤੇ ਵੱਧ ਘੱਟ ਬੋਲਿਆ ਗਿਆ ਤਾਂ ਮਾਫ ਕਰਨਾ, ਪਰ ਤੁਸੀਂ ਇਹਦਾ ਆਨੰਦ ਮਾਣੋ। ਅਤੇ ਕੱਲ੍ਹ ਨੂੰ ਆਪਾਂ ਇੱਕ ਹੋਰ ਨਵਾਂ ਪੰਜਾਬੀ ਲੋਕ ਗੀਤ ਲੈ ਕੇ ਹਾਜ਼ਰ ਹੁੰਦੇ ਹਾਂ ਅਤੇ ਤੁਸੀਂ ਉਹਦਾ ਆਨੰਦ ਮਾਣਨਾ। ਅਤੇ ਇਹ ਤਾਂ ਇੱਕ ਮਨੋਰੰਜਨ ਹੈ, ਕੋਈ ਉਮਰ ਦੇ ਮੁਤਾਬਕ ਗੱਲ ਨਹੀਂ ਹੁੰਦੀ। ਕਹਿ ਦਿੰਦੇ ਆ ਵੀ ਫਲਾਨਾ ਤਾਂ ਇੰਨੀ ਉਮਰ ਦਾ ਹੈ, ਇਹ ਵੀ ਇਸ ਤਰ੍ਹਾਂ ਬੋਲਦਾ, ਇਸ ਤਰ੍ਹਾਂ ਬੋਲਦਾ। ਇਹ ਇੱਕ ਮਨੋਰੰਜਨ ਹੈ।
ਕਿਸੇ ਉਮਰ 'ਚ ਵਿੱਚ ਉਮਰ ਵਿੱਚ ਵੀ ਬੰਦਾ ਕਰ ਸਕਦਾ ਹੈ ਮਨੋਰੰਜਨ, ਅਤੇ ਇਹਦੇ ਨਾਲ ਬੰਦਾ ਖੁਸ਼ ਰਹਿੰਦਾ ਹੈ ਅਤੇ ਵੀਹਾਂ ਬਿਮਾਰੀਆਂ ਤੋਂ ਬੰਦਾ ਬਚ ਜਾਂਦਾ ਹੈ। ਕਈ ਵਾਰ ਬੰਦੇ ਦਾ ਮਨ ਬਹੁਤ ਉਦਾਸ ਹੁੰਦਾ ਹੈ ਅਤੇ ਇਸ ਤਰ੍ਹਾਂ ਦੇ ਲੋਕ ਗੀਤ ਗਾਉਣ ਨਾਲ ਕੋਈ ਕਿਸੇ ਬੰਨੇ ਦਾ ਧਿਆਨ ਹੋ ਜਾਂਦਾ ਹੈ ਅਤੇ ਫਿਰ ਪਰੇਸ਼ਾਨੀ ਬੰਦੇ ਦੇ ਦਿਮਾਗ 'ਚੋਂ ਨਿਕਲ ਜਾਂਦੀ ਹੈ, ਕੋਈ ਟੈਨਸ਼ਨ ਨਹੀਂ ਹੁੰਦੀ। ਅਤੇ ਇਸੇ ਤਰ੍ਹਾਂ ਤੁਸੀਂ ਵੀ ਸੁਣਿਆ ਕਰੋ ਅਤੇ ਗਾਇਆ ਕਰੋ ਅਤੇ ਆਪਦਾ ਮਨ ਖੁਸ਼ ਰੱਖਿਆ ਕਰੋ ਅਤੇ ਆਨੰਦ ਮਾਣੋ ਜੀ। ਕੱਲ੍ਹ ਨੂੰ ਫਿਰ ਮਿਲਦੇ ਹਾਂ। ਜ਼ਿੰਦਗੀ ਦਾ ਕੀ ਭਰੋਸਾ, ਆਈ ਅਤੇ ਗਈ।